ਆਪਣੀ ਪੰਥਕ ਅਕਾਲੀ ਅਰਬਾ ਖਰਬਾ ਤਰਨੋਂ ਦਾ ਘਟਨਾ ਸਾਰਿਆਂ ਨੂੰ ਪਤਾ, ਅਸੀਂ ਬਾਰ-ਬਾਰ ਦੁਹਰਾਉਣੀ ਨਹੀਂ। ਜੋ ਹੋਇਆ ਇੰਨਾ ਜ਼ਿਆਦਾ ਮਾੜਾ ਹੋਇਆ ਕਿ ਸਾਡੇ ਵਰਗੇ ਸਖਤ ਦਿਲ ਬੰਦੇ ਵੀ ਰੋਂਦੇ ਆ ਸੁਣ ਕੇ। ਤੇ ਜੇ ਅਸੀਂ ਸੋਚੀਏ ਕਿ ਕਾਨੂੰਨੀ ਤੌਰ ਤੇ ਇਹਨਾਂ ਦੀਆਂ ਵੋਟਾਂ ਜਿਹੜੀਆਂ ਰੱਦ ਹੋ ਜਾਣਗੀਆਂ ਤੇ ਰਾਜਨੀਤਿਕ ਲੋਕਾਂ ਨੇ ਨਹੀਂ ਹ- ਰੱਦ ਹੋਣ ਦੇਣੀਆਂ, ਉਹਨਾਂ ਨੇ ਇਹਨਾਂ ਤੋਂ ਫਾਇਦਾ ਲੈਣਾ ਹੀ ਲੈਣਾ। ਆਪਣੀ ਆਪਣੀ ਅਣਖ ਜਗਾਓ ਸਾਰੇ ਜਣੇ ਤੇ ਇਹਨਾਂ ਨੂੰ ਜਿੰਨਾ ਹੋ ਸਕਦਾ ਇੱਥੋਂ ਕੱਢੋ। ਇਹ ਲੋਕ ਬਾਜ ਨਹੀਂ ਆ ਸਕਦੇ, ਇਹ ਕ੍ਰਿਮੀਨਲ ਮਾਈਂਡਡ ਲੋਕ ਨੇ। ਇਹ ਯੂਪੀ ਬਿਹਾਰ ਤੋਂ ਸਾਰੇ ਤੜੀ ਪਾਰ ਹੈ, ਉਧਰ ਕ੍ਰਾਈਮ ਕਰਕੇ ਇੱਧਰ ਆ ਜਾਂਦੇ ਆ ਤੇ ਆ ਕੇ ਲੁਕ ਜਾਂਦੇ ਆ। ਜੇ ਅਸੀਂ ਕਹੀਏ ਨਾ ਵੀ ਵੈਰੀਫਿਕੇਸ਼ਨ ਕਰਾਣੀ ਆ, ਤੇ ਵੈਰੀਫਿਕੇਸ਼ਨ ਸਾਰੀ ਝੂਠੇ ਵੀ ਆਧਾਰ ਕਾਰਡ ਬਣ ਜਾਂਦੇ, ਸਭ ਕੁਝ ਬਣ ਜਾਂਦਾ। ਜਿੱਥੇ ਨਕਲੀ ਨੋਟ ਬਣ ਸਕਦੇ ਆ ਤੇ ਆਧਾਰ ਕਾਰਡ ਨਾਲ ਨਕਲੀ ਬਣਾਉਣੇ ਕਿੱਡੀ ਕੁ ਵੱਡੀ ਗੱਲ ਆ। ਇਸ ਕਰਕੇ ਵੱਧ ਤੋਂ ਵੱਧ ਲਾਮਬੰਦ ਹੋਵੋ, ਇਹਨਾਂ ਨੂੰ ਇੱਥੋਂ ਕੱਢਣ ਦੀ ਕੋਈ ਮਤਲਬ ਠੋਸ ਪ੍ਰੋਗਰਾਮ ਉਲੀਕੋ ਜਿੰਨਾ ਵੀ ਹੋ ਸਕਦਾ। ਅਸੀਂ ਇਸ ਪਰਿਵਾਰ ਦੇ ਨਾਲ ਖੜੇ ਆ ਤੇ ਇਹ ਗੱਲ ਠੰਡੀ ਨਾ ਪੈਣ ਦਿਓ। ਇਹ ਨਾ ਹੋਏ ਵੀ ਦੋ ਚਾਰ ਦਿਨ ਬਾਅਦ ਕੋਈ ਉਧਰ ਤੇ ਕੋਈ ਉਧਰ। ਸਾਰੇ ਜਣੇ ਆ, ਜਿੰਨਾ ਚਿਰ ਕੋਈ ਮਸਲੇ ਦਾ ਹੱਲ ਨਹੀਂ ਨਿਕਲਦਾ, ਬਿਲਕੁਲ ਇਕਜੁੱਟ ਹੋ ਕੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਦੇਖੋ, ਸਾਰਿਆਂ ਨੂੰ ਪਹਿਲਾਂ ਤਾਂ ਸ਼ਹਿਰ ਵਾਸੀਆਂ ਨੂੰ ਬੇਨਤੀ ਆ, ਜਿੰਨੇ ਯਾਰ ਦੋਸਤ ਆ, ਭੈਣ ਭਰਾ ਆ, ਕੱਲ ਨੂੰ ਗਿਆਰਾਂ ਵਜੇ ਸਾਰੇ ਜਣੇ ਹਸਪੀਟਲ ਪਹੁੰਚੋ। ਜਦੀ hoshiarpur news ਹਰ ਕੋਈ ਬੰਦਾ ਦੇਖਦਾ, ਮੰਤਰੀ ਸਾਹਿਬ ਵੀ ਦੇਖਦੇ ਪਏ ਆ, ਐਮਐਲਏ ਸਾਹਿਬ ਵੀ ਦੇਖਦੇ ਪਏ ਆ। ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਕੱਲ ਨੂੰ ਸਵੇਰੇ ਉੱਥੇ ਪੁੱਜੋ, ਇੱਕ ਮਤਾ ਜਿਹੜਾ ਸ਼ਹਿਰ ਦੇ ਵਿੱਚ ਪਾਸ ਕੀਤਾ ਜਾਵੇ, ਇਹ ਭਈਆਂ ਨੂੰ Hoshiarpur ਚੋਂ ਕੱਢਿਆ ਜਾਵੇ। ਉਸ ਤੋਂ ਬਾਅਦ ਪੰਜਾਬ ਦਾ ਦੇਖਿਆ ਜਾਵਾਂਗੇ। ਇਸ ਪਰਿਵਾਰ ਦੇ ਨਾਲ ਖੜੋ। ਅੱਜ ਇਸ ਪਰਿਵਾਰ ਨਾਲ ਬੀਤੀ ਆ, ਕੱਲ ਨੂੰ ਕਿਸੇ ਹੋਰ ਪਰਿਵਾਰ ਨਾਲ ਬੀਤੂਗੀ। ਇਸ ਕਰਕੇ ਹੱਥ ਜੋੜ ਕੇ ਬੇਨਤੀ ਆ, ਕੱਲ ਨੂੰ ਵੱਧ ਤੋਂ ਵੱਧ ਇਕੱਠ, ਇੱਕ ਵਾਰੀ Hoshiarpur 'ਚ ਪਤਾ ਲੱਗ ਜੇ। ਜਿੰਨੀਆਂ ਜਥੇਬੰਦੀਆਂ ਨਾ ਬਾਅਦ ਦੇ ਵਿੱਚ ਇਕੱਠੀਆਂ ਹੁੰਦੀਆਂ, ਉਹਨਾਂ ਨੂੰ ਇਸ ਵੇਲੇ ਇਸ ਪਰਿਵਾਰ ਨਾਲ ਖੜੇ ਹੋਣਾ ਚਾਹੀਦਾ। ਇਹ ਨਹੀਂ ਦੇਖਣਾ ਚਾਹੀਦਾ ਕਿਹੜਾ ਮਹੱਲਾ, ਕਿਹੜਾ ਜ਼ਿਲ੍ਹਾ ਆ। ਹਰ ਬੰਦੇ ਨੂੰ ਪੂਰੇ ਪੰਜਾਬ ਦੇ ਵਿੱਚੋਂ ਜਿੰਨੀਆਂ ਜਥੇਬੰਦੀਆਂ ਇਸ ਫੈਮਿਲੀ ਨਾਲ ਖੜੋ। ਮੈਂ ਫੇਰ ਇੱਕ ਵਾਰੀ ਬੇਨਤੀ ਕਰਦਾ, ਕੱਲ ਸਵੇਰੇ ਗਿਆਰਾਂ ਵਜੇ ਇਸ ਫੈਮਿਲੀ ਨਾਲ ਖੜੋ ਜੀ। ਭਾਈ, ਧੰਨਵਾਦ ਕਰਦੇ ਹਾਂ ਸਾਰਿਆਂ ਦਾ।
ਮੈਂ ਸਾਰਿਆਂ ਦਾ ਧੰਨਵਾਦ ਕਰਦਾ ਆ। ਜੇ ਤਾਂ ਪੰਜਾਬ ਬਚਾਉਣਾ, ਆਪਣੇ ਬੱਚਿਆਂ ਨੂੰ ਬਚਾਉਣਾ ਆ, ਠੀਕ ਆ। ਮੈਂ ਤਾਂ ਆਪਣੇ ਬੱਚੇ ਦੀ ਕਬਰ ਅੱਜ ਮੇਰੀ ਪੱਟ ਹੁੰਦੀ ਪਈ ਆ। ਜੇ ਤੁਸੀਂ ਉਹ ਪੱਟਣੋਂ ਬਚਾਉਣੀ ਆ ਤਾਂ ਪੰਜਾਬ ਚੋਂ ਭਈਆਂ ਨੂੰ ਭਜਾ ਦਿਓ। ਮੈਂ ਤੁਹਾਡੇ ਕੋਲ ਪੈਸਾ ਨਹੀਂ ਮੰਗਦਾ, ਕੁਛ ਨਹੀਂ ਮੰਗਦਾ। ਮੈਂ ਇਹ ਮੰਗਦਾ ਵੀ ਭਈਆਂ ਨੂੰ ਪੰਜਾਬ ਚੋਂ ਬਾਹਰ ਕੱਢ ਦਿਓ। ਜੇ ਅੱਜ ਵੀ ਨਾ ਇਕੱਠੇ ਹੋਏ ਆ ਨਾ, ਤਾਂ ਮੇਰੇ ਵਾਂਗੂ ਅੱਜ ਜਿੱਦਾਂ ਮੇਰੇ ਮੁੰਡੇ ਦੀ ਕਬਰ ਪੱਟ ਹੁੰਦੀ ਹੈ, ਤਾਂ ਕੱਲ ਨੂੰ ਆਪਣਿਆਂ ਦੀ ਵੀ ਪੱਟਣ ਲਈ ਤਿਆਰ ਹੋ ਜਾਓ ਤੁਸੀਂ ਵੀ। ਮੈਂ ਇਹੀ ਕਹਿਣਾ, ਜਿੱਦਾਂ ਅੱਜ ਆਏ ਆ ਮੇਰੇ ਨਾਲ ਤਾਂ ਇਦਾਂ ਹੀ ਖੜੇ ਰਹੋ। ਮੈਂ ਵੀ ਤੁਹਾਡੇ ਨਾਲ ਇਦਾਂ ਹੀ ਖੜਾ ਕਿ ਮੇਰੇ ਨਾ ਮੇਰੇ ਕੋਲ ਕੋਈ ਲੀਡਰ ਆਵੇ, ਠੀਕ ਆ, ਕੋਈ ਇੱਥੇ ਵੋਟਾਂ ਮੰਗਣ ਆਵੇ ਵੀ ਅਸੀਂ ਇੱਥੇ ਵੋਟਾਂ ਮੰਗਣ ਆਏ ਆ। ਜੇ ਆਉਣਾ ਤਾਂ ਇੱਥੇ ਪੰਜਾਬ ਨੂੰ ਬਚਾਉਣ ਆਇਓ, ਠੀਕ ਆ। ਵੋਟਾਂ ਮੰਗਣਾ ਇੱਥੇ ਕੋਈ ਆ ਜਾਵੇ ਵੀ ਸਾਨੂੰ ਵੋਟ ਚਾਹੀਦੀ ਹੈ, ਤਾਂ ਅਸੀਂ ਉਹਦੇ ਨਾਲ ਜਾ ਕੇ ਖੜ ਜਾਈਏ।
ਸਾਰੇ ਜਥੇਬੰਦੀ ਇਸ ਪਰਿਵਾਰ ਦੇ ਨਾਲ ਆ, ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ। ਮੈਂ ਮੈਂ ਕੋਈ ਪੈਸਾ ਨਹੀਂ ਮੰਗਦਾ, ਨਾ ਮੈਂ ਕਿਸੇ ਨੂੰ ਕਹਿਣਾ ਵੀ ਮੇਰੇ ਨਾਲ ਆਣ ਕੇ ਖੜੋ। ਮੈਂ ਇਹ ਕਹਿਣਾ ਭਈਆਂ ਨੂੰ ਭਜਾਓ। ਜੇ ਆਪਣੇ ਨਿਆਣੇ ਬਚਾਉਣੇ ਆ ਤਾਂ ਭਈਆਂ ਨੂੰ ਭਜਾ ਲਓ, ਨਹੀਂ ਤਾਂ ਮੇਰੇ ਵਾਂਗੂ ਹੱਥ ਕੱਢ ਲਓ, ਤੁਹਾਡੇ ਹੱਥਾਂ ਤੇ ਵੀ ਪਏ ਹੋਣੇ ਆ।
ਸੋ ਨਿਹਾਲ।
ਮੈਂ।
ਸਾਰੇ ਸਮਾਜ ਦਾ ਭਜਾ ਕੇ ਰੋਜ਼ਗਾਰ ਸਿਰਫ ਸਾਨੂੰ ਮਿਲਣਾ, ਸਾਡੇ ਘਰਾਂ 'ਚ ਚੁੱਲ੍ਹੇ ਜਲਣਗੇ, ਸਾਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ ਪਊਗੀ। ਜਿਹੜੇ ਅਸੀਂ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਰੁਪਏ ਲਾ ਕੇ ਜ਼ਮੀਨਾਂ ਵੇਚ ਕੇ ਅਸੀਂ ਬਾਹਰ ਜਾਂਦੇ ਆ, ਉਹੀ ਆਪਣੀ ਜ਼ਮੀਨਾਂ 'ਚ ਖੇਤੀ ਕਰੋ, ਇੱਥੇ ਸਬਜ਼ੀਆਂ ਵੇਚੋ, ਉਗਾਓ, ਆਪਣੇ ਤੁਸੀਂ ਘਰ 'ਚ ਰਹੋ, ਪਰਿਵਾਰ 'ਚ ਰਹੋ, ਏਕਾ ਰੱਖੋ ਨਾ, ਤਾਂ ਕਿ ਤੁਹਾਨੂੰ ਬਾਹਰ ਜਾਣ ਕੇ ਧੱਕੇ ਖਾਣ ਦੀ, ਦੂਸਰੇ ਦੀ ਗੁਲਾਮੀ ਕਰਨ ਦੀ ਜ਼ਰੂਰਤ ਨਾ ਪਵੇ। ਤੁਸੀਂ ਪੰਜਾਬ 'ਚ ਰਹਿ ਕੇ ਪੰਜਾਬ ਨੂੰ ਬਣਾਓ, ਆਪਣੇ ਘਰ 'ਚ ਰਹੋ।
ਇੱਕ ਬਾਕੀ ਵੀ ਜਿੰਨੇ news channel ਵਾਲੇ ਆ ਭਾਜੀ, ਇਸ ਚੀਜ਼ ਨੂੰ ਹਾਈਲਾਈਟ ਕਰੋ, ਸਾਡੇ ਮੁੱਖ ਮੰਤਰੀ ਸਾਹਿਬ ਤੱਕ ਪਹੁੰਚੇ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਤੱਕ ਪਹੁੰਚੇ। ਅਸੀਂ ਉਹ ਬੱਚਾ ਵਾਪਸ ਨਹੀਂ ਲੈ ਕੇ ਆ ਸਕਦੇ, ਪਰ ਇੱਕ ਬੇਨਤੀ ਆ, ਇਹ ਜਿਹੜਾ ਕੇਸ ਆ ਫਾਸਟ ਟਰੈਕ ਦੇ ਵਿੱਚ ਚੱਲੇ, ਦਿਨਾਂ ਦੇ ਵਿੱਚ ਇਸ ਬੰਦੇ ਨੂੰ ਫਾਂਸੀ ਦੇ ਕੇ ਇੱਕ ਮਿਸਾਲ ਜਿਹੜੀ ਆ ਕਾਇਮ ਕੀਤੀ ਜਾਵੇ Hoshiarpur ਦੇ ਵਿੱਚ ਵੀ ਜਿਹੜੀ ਤੁਸੀਂ ਕਿਸੇ ਦੇ ਬੱਚੇ ਨਾਲ ਇਹ ਚੀਜ਼ ਕਰੋਗੇ ਤੇ ਉਹਦੇ ਨਾਲ ਕੀ ਬੀਤਣੀ ਆ। ਇਹ ਸਾਡੇ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਆ, ਇਸ ਪਰਿਵਾਰ ਦੇ ਨਾਲ ਜਿੰਨਾ ਹੋ ਸਕਦਾ ਖੜਿਓ, ਇਸ ਕੇਸ ਨੂੰ ਫਾਸਟ ਟਰੈਕ ਦੇ ਵਿੱਚ ਲਾਇਆ ਜਾਵੇ।
ਚੰਡੀਗੜ੍ਹ ਬਾਈਪਾਸ ਦੇ ਉੱਤੇ ਸਭ ਤੋਂ ਪੁਰਾਣੀ ਰੇਹੜੀ ਸੀ ਉੱਥੇ ਇੱਕ ਭੱਲਿਆਂ ਦੀ। ਉਹ ਬੀਬੀ ਦੇ ਪਿ- ਪਿ- ਪਿਤਾ ਜੀ ਕਰਦੇ ਸੀ ਪਹਿਲਾਂ ਤੇ ਮੁੜ ਕੇ ਬੀਬੀ ਨੇ ਕਰਨੀ ਸ਼ੁਰੂ ਕਰਤੀ ਉਹ ਰੇਹੜੀ। ਉਹਨੂੰ ਕਹਿੰਦੇ ਵੀ ਤੂੰ ਇੱਥੋਂ ਜਾ, ਇੱਥੇ ਸਿਰਫ ਅਸੀਂ ਰੇਹੜੀ ਲਾਉਣੀ ਆ। ਉਹ ਬੀਬੀ ਦਾ ਸਮਾਨ ਚੁੱਕ ਕੇ ਲੁਕੋਤਾ। ਸਤਾਰਾਂ ਸਾਲਾਂ ਦਾ ਉਹਦਾ ਮੁੰਡਾ, ਬੀਬੀ ਵਿਧਵਾ। ਉਹ ਮੁੰਡੇ ਨੇ ਪੁੱਛਿਆ ਵੀ ਤੂੰ ਸਮਾਨ ਸਾਡਾ ਕਿਉਂ ਲੁਕੋਇਆ, ਤੇ ਉਹਨੂੰ ਕੁੱਟਮਾਰ ਸ਼ੁਰੂ ਕਰਤੀ। ਭਾਜੀ ਕਹਿੰਦੇ ਜੇ ਤੇ ਐਮਸੀ ਐਮਐਲਏ ਨੇ ਸਾਡਾ ਸਾਥ ਦਿੱਤਾ ਇੱਥੋਂ ਭਈਆਂ ਨੂੰ ਵੈਰੀਫਿਕੇਸ਼ਨ ਕਰਕੇ ਤੇ ਕੱਢਣ ਵਿੱਚ ਤੇ ਠੀਕ ਆ, ਨਹੀਂ ਤੇ ਫਿਰ ਸਾਨੂੰ ਦੁਬਾਰਾ ਜੇਲ੍ਹ ਕੱਟਣੀ ਪੈ ਜਾਏ ਕੋਈ ਗੱਲ ਨਹੀਂ, ਫਿਰ ਅਸੀਂ ਆਪਣੇ ਤੌਰ ਤੇ ਭਜਾਵਾਂਗੇ ਇਹਨਾਂ ਨੂੰ। ਸ਼੍ਰੋਮਣੀ ਪੰਥ ਅਕਾਲੀ ਅਰਬਾ ਖਰਬਾ ਤਰਨਾ ਦਲ,
ਐਮਸੀ ਸਾਹਿਬ, ਐਮਸੀ ਸਾਹਿਬ ਆਓ ਇੱਧਰ।
ਬਸ ਸ਼੍ਰੋਮਣੀ ਪੰਥ ਅਕਾਲੀ ਅਰਬਾ ਖਰਬਾ ਤਰਨਾ ਦਲ, ਜਥੇਦਾਰ ਗੁਰਪ੍ਰੀਤ ਸਿੰਘ, Hoshiarpur ਕਿਰਤੀ ਜਥਾ।
ਇੱਕ ਇੱਕ ਮਿੰਟ, ਇਹਨਾਂ ਕੋ ਬਾਅਦ ਚ ਸਪੀਚ ਕਰਾ, ਇਹਨਾਂ ਕੋ ਬਾਅਦ ਚ ਲੋਕਾਂ ਦਾ ਉਹ ਕਰਾਣੇ। ਐਮਸੀ ਸਾਹਿਬ ਆਓ ਜਰਾ। ਸਾਡੇ ਵਿੱਚ ਸਾਡੇ ਸਾਡੇ ਇਸ ਮਹੱਲੇ ਦੇ ਮੌਜੂਦਾ ਐਮਸੀ ਮੈਡਮ ਜੀ ਪਹੁੰਚ ਚੁੱਕੇ ਆ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਬਹਿ ਜਾਓ, ਬਹਿ ਜਾਓ। ਮਹੱਲੇ ਦੇ ਵਿੱਚ ਜਿੰਨਾ ਭਈਆ ਆ, ਜਿਨ੍ਹਾਂ ਦਾ ਮਕਾਨ ਲੈ ਲਏ ਆ, ਜਿੰਨੇ ਕਿਰਾਏ ਤੇ ਰਹਿੰਦੇ ਆ, ਇਹਨਾਂ ਸਾਰਿਆਂ ਦੀ ਵੈਰੀਫਿਕੇਸ਼ਨ ਕਰਾਣੀ ਆ। ਇਹ ਡੀਸੀ ਮੈਮ ਨੂੰ ਆਪਾਂ ਮੰਗ ਪੱਤਰ ਤੁਹਾਡੇ ਨਾਲ ਜਾ ਕੇ ਦਵਾਂਗੇ। ਹਜ਼ਾਰ ਹਜ਼ਾਰ ਰੁਪਏ ਨੂੰ, ਅੱਠ ਅੱਠ ਸੌ ਰੁਪਏ ਨੂੰ ਸਾਰਿਆਂ ਨੂੰ ਕਮਰੇ ਦਿੱਤੇ ਪਏ ਆ, ਦੋ ਦੋ ਆਧਾਰ ਕਾਰਡ ਬਣੇ ਪਏ ਆ। ਨਾ ਸਾਨੂੰ ਪਤਾ ਇੱਥੇ ਕਾਰਡ ਕਰਕੇ ਨਹੀਂ ਯੂਪੀ ਚਲ ਜਾਣਾ, ਬਿਹਾਰ ਚਲ ਜਾਣਾ, ਪੰਜਾਬ ਦਾ ਐਡਰੈਸ ਵੱਖਰਾ, ਉੱਥੇ ਦਾ ਦੋ ਦੋ ਆਧਾਰ ਕਾਰਡ ਆ, ਸਾਡਾ ਇੱਕ ਨਹੀਂ ਬਣਦਾ ਤੇ ਦੋ ਦੋ ਲਈ ਫਿਰਦੇ ਆ। ਇਹਨਾਂ ਸਾਰਿਆਂ ਦੀ ਵੈਰੀਫਿਕੇਸ਼ਨ ਕਰਾਈ ਜਾਵੇ, ਜਿੰਨੇ ਕਿਰਾਏ ਤੇ ਰਹਿੰਦੇ, ਜਿੰਨੇ ਦੂਜੇ ਆ, ਠੀਕ ਹੈ ਨਾ ਜੀ? ਇਹ ਤੁਸੀਂ ਸਵੇਰੇ ਅਰੋੜਾ ਸਾਹਿਬ ਨਾਲ ਗੱਲ ਕਰ ਲਓ, ਆਪਾਂ ਡੀਸੀ ਮੈਮ ਕੋਲ ਚੱਲਦੇ ਆ। ਜੇ ਕੋ ਆਪਣੀ ਤਾਂ ਸਿੱਧੀ ਸਾਫ਼ ਜਿਹੀ ਗੱਲ ਆ, ਮਹੱਲੇ ਵਾਲੇ ਸ਼ਰੇਆਮ ਸਾਰੇ ਆਣੇ ਨੇ।
ਭਈਏ ਭਜਾਓ, ਪੰਜਾਬ ਬਚਾਓ।
ਭਈਏ ਜਿਹੜੇ ਸਾਡੇ ਮੌਜੂਦਾ ਸੀ ਤਾਂ ਉਹਨਾਂ ਕੋਲ ਅਪੀਲ ਕਰਨੀ ਹੈ ਕਿ ਮਤਾ ਪਾ ਦਿਓ ਇਸ ਮਹੱਲੇ ਦੇ ਵਿੱਚ, ਵੋਟ ਬੈਂਕ ਨਾ ਦੇਖਿਆ ਜਾਵੇ, ਰਾਜਨੀਤੀ ਤੌਰ ਤੇ ਨਾ ਸੋਚਿਓ। ਅੱਜ ਇਹਦਾ ਬੱਚਾ ਆ, ਕੱਲ ਨੂੰ ਕਿਸੇ ਹੋਰ ਦਾ ਬੱਚਾ ਆਊਗਾ, ਸਾਡਾ ਬੱਚਾ ਆਊਗਾ, ਸਾਡੇ ਬੱਚੇ ਨਾ ਗਲੀਆਂ 'ਚ ਖੇਡਦੇ ਆ। ਇੱਕ ਮਤਾ ਪਾ ਦਿਓ ਸਾਰਿਆਂ ਵੱਲੋਂ ਮਿਲ ਕੇ ਡੀਸੀ ਮੈਮ ਦੇ ਸਾਹਮਣੇ, ਇਸ ਮਹੱਲੇ ਦੇ ਵਿੱਚ ਜਿੰਨੇ ਭਈਏ ਕਿਰਾਏ ਤੇ ਰਹਿੰਦੇ ਆ ਅਸੀਂ ਕੱਢਣੇ ਆ।
ਅੱਜ ਕੱਲ ਦੀ ਘਟਨਾ ਇਹ, ਕੱਲ ਚਾਰ ਵਜੇ ਬੱਚਾ ਕਿਡਨੈਪ ਹੋਇਆ। ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਸਾਢੇ ਚਾਰ ਪੰਜ ਵਜੇ, ਅਸੀਂ ਹਸਬੈਂਡ ਵਾਈਫ ਦੋਏ ਉਸ ਟਾਈਮ ਤੋਂ ਲੈ ਕੇ ਬਾਰਾਂ ਵਜੇ ਤੱਕ, ਇੱਕ ਵਜੇ ਤੱਕ ਨਾਲ ਰਹੇ ਆ ਔਰ ਉਹਨਾਂ ਨੂੰ ਉਹਨੂੰ ਟਰੇਸ ਕੀਤਾ। ਹਰ ਇੱਕ ਵਾਰਡ, ਸਾਰੇ ਵਾਰਡ 'ਚ ਕੱਲੇ ਕੱਲੇ ਘਰ ਜਾ ਕੇ ਕੈਮਰੇ ਖੰਗਾਲੇ ਆ ਤੇ ਚਲੋ ਟਰੇਸ ਹੋ ਗਿਆ ਬੰਦਾ। ਬੰਦਾ ਸਾਡੀ ਬਹੁਤ ਹੈਲਪ ਕੀਤੀ ਸਾਡੀ police ਨੇ, ਸਾਰੀਆਂ ਟੀਮਾਂ ਆਈਆਂ ਸੀ ਵੱਖ-ਵੱਖ, ਸਾਰੀਆਂ ਟੀਮਾਂ ਨੇ ਸਾਰੀ ਰਾਤ ਲੱਗੇ ਰਹੇ। ਚਲੋ ਉਹ ਬੰਦਾ ਚੱਕ ਚੱਕ ਵੀ ਲਿਆ ਉਹਨਾਂ ਨੇ, ਪਰ ਉਹ ਬੰਦਾ ਬੋਲਿਆ ਨਹੀਂ ਕੁਝ ਵੀ। ਇੰਨਾ ਉਹ ਭਈਆ ਪੱਕਾ ਸੀ, ਉਹ ਬੋਲਿਆ ਤੱਕ ਨਹੀਂ ਬਈ ਉਹ ਮੁੰਡਾ ਮੈਂ ਚੱਕ ਕੇ ਕਿੱਥੇ ਮਾਰਤਾ, ਕੀ ਕਰਤਾ, ਉਹ ਨਹੀਂ ਬੋਲਿਆ। ਚਲੋ ਮੈਂ ਕਹਿੰਦੀ ਆ, ਮੈਂ ਪਹਿਲਾਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਆ ਵੀ ਜਿਹਨੇ ਸਵੇਰੇ ਲੱਭ ਲਿਆ, ਪਰ ਉਹ ਦੁਖਦਾਈ ਘਟਨਾ ਨਹੀਂ ਦੇਖੀ ਜਾਂਦੀ, ਨਾ ਕਿਸੇ ਮਾਂ ਤੋਂ ਨਾ ਕਿਸੇ ਹੋਰ ਤੋਂ। ਜਿਹੜੀ ਉਹ ਬਿਲਕਦੀ ਸੀ ਮਾਂ ਰਾਤੀ ਵੀ, ਤੇ ਉਹਨੂੰ ਕੀ ਮਿਲਿਆ ਸੀ, ਕਹਿੰਦੇ ਹੋਊ ਜੇ ਲੈ ਗਿਆ ਸੀ ਤੇ ਉਹਨੂੰ ਉਹ ਜੀਂਦਾ ਵਾਪਸ ਮਿਲ ਜਾਂਦਾ। ਅੱਜ ਇਹ ਮੁੱਦਾ, ਮੇਰੀ ਹਾਊਸ ਦੀ ਮੀਟਿੰਗ ਸੀ, ਮੈਂ ਸਿੱਧੀ ਉੱਥੋਂ ਆਈ ਹਾਂ, ਸੱਤ ਵਜੇ ਮੀਟਿੰਗ ਖਤਮ ਹੋਈ ਸਾਡੀ ਹਾਊਸ ਦੀ। ਇਹ ਮੁੱਦਾ ਉੱਥੇ ਵੀ ਉਠਾਇਆ ਗਿਆ ਵੀ ਉੱਥੇ ਜਿਹੜੇ ਨਜਾਇਜ਼ ਆਧਾਰ ਕਾਰਡ ਬਣਦੇ ਆ, ਨਜਾਇਜ਼ ਵੋਟਾਂ ਬਣਦੀਆਂ ਲੋਕਾਂ ਦੇ, ਇਹਨਾਂ ਤੁਸੀਂ ਕਰ ਵੈਰੀਫਿਕੇਸ਼ਨ ਕਰਕੇ ਦੇਖ ਲਓ, ਇਹਨਾਂ ਦੇ ਇੱਕ ਇੱਕ ਆਧਾਰ ਕਾਰਡ ਉੱਧਰ ਬਣਿਓ ਆ, ਇੱਕ ਇੱਕ ਇੱਥੇ ਬਣਾਈ ਜਾਂਦੇ। ਕਾਹਦੇ ਲਈ ਬਣਾਉਂਦੇ? ਵੋਟਾਂ ਦੀ ਖਾਤਰ। ਮੈਂ ਕਹਿੰਦੀ ਸਾਰੇ ਨਹੀਂ ਇਦਾਂ ਦੇ, ਜਿਹੜੇ ਉਦਾਂ ਦੇ ਬੰਦੇ ਆਇਓ ਆ ਉਹਨਾਂ ਨੂੰ ਤਾਂ ਤੁਸੀਂ ਵੈਰੀਫਿਕੇਸ਼ਨ ਕਰੋ, ਉਹਨਾਂ ਨੂੰ ਤਾਂ ਵੈਰੀਫਿਕੇਸ਼ਨ ਕਰੋ। ਵੈਰੀਫਿਕੇਸ਼ਨ ਕਰਕੇ ਉਹਦਾ ਜੇ ਉਹਨਾਂ ਨੇ ਇੱਥੇ ਰਿਹਾਇਸ਼ ਲੈ ਲਈ ਆ ਤੇ ਉਹਨਾਂ ਦਾ ਦੇਖ ਕੇ ਸਾਰਾ ਕੁਝ ਫੇਰ ਕੋਈ ਵੋਟ ਬਣਾਓ, ਨਹੀਂ ਤਾਂ ਬਿਲਕੁਲ ਨਹੀਂ ਉਹਨਾਂ ਦੀ ਕੋਈ ਵੋਟ, ਬਿਲਕੁਲ ਨਹੀਂ ਉਹਨਾਂ ਦਾ ਆਧਾਰ ਕਾਰਡ। ਔਰ ਜਿਹੜਾ ਬੰਦਾ ਰੱਖੂਗਾ ਇਹਨਾਂ ਨੂੰ ਬਿਨਾਂ ਸਬੂਤ ਲਿਆ,
ਭਾਜੀ ਇੱਕ ਮਿੰਟ
ਵੀਰ ਜੀ ਸ਼ਾਂਤ ਹੋ ਜਾਓ ਸਾਰੇ, ਵੀਰ ਜੀ ਸ਼ਾਂਤ ਹੋ ਜਾਓ ਸਾਰੇ।
ਵੋਟ ਬਣਨੀ ਨਹੀਂ ਚਾਹੀਦੀ ਇਹਨਾਂ ਦੀ।
ਬਿਨਾਂ ਸਬੂਤ ਤੋਂ ਕੋਈ ਵੀ ਰੱਖੂਗਾ ਤੇ ਮੈਨੂੰ ਇਨਫੋਰਮੇਸ਼ਨ ਦਿਓ ਜਦ ਤੇ ਮੈਂ ਆਪਣੇ ਵਾਰਡ 'ਚ ਵੀ ਆਹ ਬੰਦਾ ਅਸੀਂ ਕਿਰਾਏ ਤੇ ਰੱਖਣ ਲੱਗੇ ਆ, ਕਿੱਦਾਂ ਦਾ ਬੰਦਾ ਹੈਗਾ, ਮੈਂ ਤਾਂ ਵੀ ਨਾਲ ਐਗਰੀ ਆ।
ਮੈਡਮ, ਭਈਆ ਰੱਖਣ ਦਾ ਮਤਲਬ ਇਹ ਨਹੀਂ ਭਈਆ ਦਾ ਸਬੂਤ ਨਾ ਰੱਖ ਲਵੋ ਤੁਸੀਂ ਪਿੱਛੇ ਲੱਭੇ ਨਹੀਂ ਸਕਦੇ।
ਅਸੀਂ ਨਾਲ ਹੈ, ਮੈਂ ਆਪਣੇ ਮੈਂ ਆਪਣੇ ਵਾਰਡ ਦੇ ਨਾਲ ਹੈ, ਮੈਂ ਆਪਣੇ ਵਾਰਡ ਦੇ ਨਾਲ ਹੈ।
ਚਲੋ ਮੈਂ ਨਾਲ ਆ
ਜਿੱਧਰ ਮੇਰਾ ਵਾਰਡ ਜਾਊਗਾ ਉੱਧਰ ਹੀ ਮੈਂ
ਭਈਏ ਮੈਡਮ ਬਿਹਾਰੀ ਦਾ ਰਹਿ ਗਏ, ਪ੍ਰੂਫ ਬਣਾਈ ਫਿਰਦੇ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਰਾਣੀ ਭਾਜੀ, ਭਾਜੀ ਇੱਕ ਮਿੰਟ, ਇੱਕ ਮਿੰਟ ਭਾਜੀ।
ਆਪਾਂ ਇੱਕ ਮਿੰਟ ਇੱਕ ਮਿੰਟ।
ਆ ਹੁਣ ਬੰਦੇ ਸਾਡੇ ਨਾਲ ਕਾਫੀ ਜੁੜੇ ਹੋਏ ਆ।
ਤੇ ਭੈਣ ਜੀ ਹੁਣੀ ਕਾਂਗਰਸ ਦੇ ਨਾਲ ਸੰਬੰਧ ਰੱਖਦੇ ਨੇ। ਦੇਖੋ, ਪੱਤਰਕਾਰੀ ਬਾਅਦ ਚ, news channel ਬਾਅਦ ਚ, ਆਪਾਂ ਇੱਕ ਪਹਿਲਾਂ ਭਾਜੀ ਇਨਸਾਨ ਆ।
ਬਿਲਕੁਲ ਬਿਲਕੁਲ ਜੀ।
ਬਿਲਕੁਲ ਬਿਲਕੁਲ।
ਜਾਤਾਂ ਪਾਤਾਂ ਬਾਅਦ ਵਿੱਚ, ਆਪਾਂ ਇਨਸਾਨ ਆ। ਹੁਣ ਵਿੱਚੇ ਝਾੜੂ ਵਾਲੇ ਸੁਣ ਲੈਣ, ਵਿੱਚੇ ਕਾਂਗਰਸ ਵਾਲੇ, ਵਿੱਚੇ ਚਾਹੇ ਆ ਫੁੱਲ ਵਾਲੇ ਆ, ਬੀਜੇਪੀ ਵਾਲੇ, ਚਾਹੇ ਅਕਾਲੀ ਦਲ ਵਾਲੇ, ਇਹ ਹੁਣ ਬਾਅਦ ਚ ਇੱਕ ਦੂਜੇ ਨੂੰ ਵੀਡੀਓ ਨਾਲ ਦਿਖਾਉਂਦੀਆਂ ਦਿਖਾਉਂਦੇ ਫਿਰ ਉਹ ਦੇਖੋ ਭਈਆਂ ਬਾਰੇ ਮੈਡਮ ਨੇ ਕੀ ਕਿਹਾ। ਸ਼ਰਮ ਕਰ ਲਿਓ, ਤੁਹਾਡੇ ਵੀ ਨਿਆਣੇ ਆ, ਸਾਡੇ ਵੀ ਨਿਆਣੇ ਇਹਨਾਂ ਗਲੀਆਂ ਦੇ ਵਿੱਚ ਖੇਲਦੇ ਆ। ਜਿਹਨੇ ਘਟੀਆ ਕੰਮ ਰਾਣੇ ਭਾਜੀ ਕਰਨਾ, ਬਾਬਾ ਜੀ ਕਰਨਾ, ਉਹਨੇ ਨਹੀਂ ਦੇਖਣਾ ਕਾਂਗਰਸ ਦਾ, ਸਰਕਾਰ ਦਾ, ਕਿਹੜੀ ਜਾਤ ਬਰਾਦਰੀ ਦਾ, ਕਿਹੜੇ ਧਰਮ ਦਾ।
ਨਾ ਤੇਰਾ ਦੇਖਣਾ ਨਾ ਮੇਰਾ ਦੇਖਣਾ।
ਨਾ ਇਨਸਾਨ ਬਣੋ, ਰਾਜਨੀਤੀ ਚੋਂ ਬਾਹਰ ਨਿਕਲ ਕੇ ਆਓ। ਮੁੱਖ ਦੀ ਗੱਲ ਇਹ ਆ, ਬਾਅਦ ਚ ਇਹ ਨਾ ਵੀਡੀਓ ਦਿਖਾਉਂਦੇ ਫਿਰੋ ਕਿ ਆਹ ਦੇਖੋ ਜੀ ਤੁਹਾਡੇ ਬਾਰੇ ਭਈਆਂ ਬਾਰੇ ਕੀ ਬੋਲੀ, ਉਹਦੇ ਬਾਰੇ ਕੀ ਬੋਲੀ ਹੈ ਮੈਡਮ।
ਤੇ ਮੈਂ ਮੇਰਾ ਵਾਰਡ ਜਿੱਥੇ ਖੜਾ, ਮੈਂ ਉਹਦੇ ਨਾਲ ਖੜੀ ਹਾਂ।
ਬਿਲਕੁਲ।
ਜਿੰਦਰ ਭਾਈ, ਫੈਮਿਲੀ ਵੱਲੋਂ ਧੰਨਵਾਦ ਹੈ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਲਈ। ਇੱਕ ਮਿੰਟ ਭਾਜੀ, ਇਹਨਾਂ ਦੀ ਸਪੀਚ ਕਰ ਲਓ।
ਦੇਖੋ ਭਾਜੀ, ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਹੱਥ ਜੋੜ ਕੇ, ਜਿਹੜਾ ਤੁਸੀਂ ਮੇਰੇ ਇੱਕ ਕਿਹਾ ਤੇ ਇੱਥੇ ਆ ਗਏ ਆ। ਪਰ ਇਦਾਂ ਨਾ ਹੋਵੇ ਵੀ ਅੱਜ ਤਾਂ ਆ ਗਏ ਆ, ਕਿਉਂ ਅੱਜ ਤਾਂ ਹਜੇ ਤਾਜ਼ਾ ਤਾਜ਼ਾ ਕੰਮ ਹੋਇਆ ਆ ਹੈ, ਜਦੋਂ ਕੱਲ੍ਹ ਨੂੰ ਦੋ ਦਿਨ ਹੋ ਜਾਣ ਤਾਂ ਮੁੜ ਕੇ ਕੋਈ ਉੱਧਰ ਨੂੰ ਤੁਰਿਆ ਤਾਂ ਕੋਈ ਉੱਧਰ ਨੂੰ ਤੁਰਿਆ। ਜੇ ਇਦਾਂ ਆਏ ਆ ਤਾਂ ਸੱਜੇ ਮੇਰੇ ਨਾਲ ਇਦਾਂ ਹੀ ਖੜੇ ਰਹੋ।
ਤੇਰੀ ਹਰ ਤਰੀਕ ਦੇ ਉੱਤੇ ਅਸੀਂ
ਤੇਰੇ ਹਰ ਨਾਲ ਤੇਰੇ ਨਾਲ ਆ ਮੇਰੇ ਭਰਾ।
ਅਸੀਂ ਸਾਰੇ ਜਥੇਬੰਦੀਆਂ ਏਰੀਆ, ਸਾਰਾ ਮਹੱਲਾ ਨਾਲ ਆ।
ਜਾਵਾਂਗੇ। ਤੇਰੀ ਹਰ ਤਰੀਕ ਦੇ ਉੱਤੇ ਪਹੁੰਚਾਂਗੇ, ਹੋਰ ਪਹੁੰਚੇ ਨਾ ਪਹੁੰਚੇ ਸਾਨੂੰ ਕੋਈ ਉਹਦਾ
ਭਾਜੀ ਪਿੰਡ ਕਰਨੇ ਫਗਵਾੜੇ ਤੋਂ ਦੋ ਕਿਲੋਮੀਟਰ ਦੂਰ ਆ, ਨਕੋਦਰ ਰੋਡ ਤੇ ਆ ਮੇਰਾ।
ਉਹ ਦੱਸ।
ਵੀਰ ਜੀ, ਇੱਕ ਮਿੰਟ ਜੀ, ਹਜੇ ਸੰਸਕਾਰ ਨਾ ਕਰਿਓ, ਨਹੀਂ ਤਾਂ police ਨੇ ਕੋਈ ਕਾਰਵਾਈ ਨਹੀਂ ਕਰਨੀ, ਤੁਹਾਨੂੰ ਮੈਂ ਲਿਖ ਕੇ ਦੇ ਦਿੰਦਾ।
ਬਿਲਕੁਲ ਬਾਈ, ਬਿਲਕੁਲ ਆਪਾਂ ਸਹਿਮਤ ਹੈ। ਕੱਲ ਨੂੰ ਆਪਾਂ ਨਾਲ ਖੜੇ ਹੋਣਾ ਉੱਥੇ ਪੋਸਟਮਾਰਟਮ ਦੇ ਉੱਤੇ ਸਾਰਿਆਂ ਨੇ।
ਹਾਂਜੀ, ਪੋਸਟਮਾਰਟਮ ਕਰਾ ਲਓ,
ਜੇ ਸੰਸਕਾਰ ਨਹੀਂ ਕਰਨਾ, ਯੂਨੀਅਨ
ਭਾਜੀ
ਉਸ ਤੋਂ ਬਾਅਦ ਸੰਸਕਾਰ ਨਹੀਂ
ਕਮੇਟੀ ਲਾਓ ਜੀ।
ਮੌਜੂਦਾ ਭਾਜੀ ਮੌਜੂਦਾ ਐਮਐਲਏ ਮੰਤਰੀ
ਕਰਨਾ ਜਦ ਤੱਕ ਦੋਸ਼ੀ ਫੜੇ ਨਹੀਂ ਜਾਂਦੇ। ਦੋਸ਼ੀ
ਮੌਜੂ ਇੱਕ ਐਡਰੈਸ ਉਹਨਾਂ ਕੋਲ ਯੂ- ਉੱਥੇ ਦਾ ਬਿਹਾਰ ਦਾ, ਯੂਪੀ ਦਾ ਹੈਗਾ ਆ, ਦੂਜਾ ਆ ਗਿਆ ਪੰਜਾਬ ਦਾ। ਜਿਹਦੇ ਕਿਰਾਏ ਤੇ ਰਹਿੰਦਾ ਉਹਦਾ ਵੀ ਆਧਾਰ ਕਾਰਡ ਬਣੀ ਜਾਂਦਾ ਪਿਆ। ਤੁਹਾਨੂੰ ਪਤਾ ਉਹ ਬੰਦਾ ਯੂਪੀ ਜਾਂ ਬਿਹਾਰ ਦੇ ਵਿੱਚ ਕਿਹੜਾ ਕਾਂਡ ਕਰਕੇ ਆਇਆ? ਕੁਛ ਨਹੀਂ ਪਤਾ। ਉਹ ਇੱਥੋਂ ਜੋ ਮਰਜ਼ੀ ਕਰਕੇ ਇਹ ਰਾਤੀ police ਦੇ ਕਾਬੂ ਆ ਗਿਆ। ਬਾਈ ਚਾਂਸ ਨਾ ਡਰਿੰਕ ਕੀਤੀ ਹੁੰਦੀ, ਇਹ ਬੰਦਾ ਵਾਪਸ ਚੱਲ ਜਾਂਦਾ ਬਿਹਾਰ, ਯੂਪੀ। ਕਿੱਥੋਂ ਲੱਭ ਲੈਣਾ ਸੀ? ਨਾ ਬੱਚਾ ਲੱਭਣਾ ਸੀ, ਨਾ ਭਈਆ ਲੱਭਣਾ ਸੀ, ਨਾ ਕਿਸੇ ਕੋਲ ਇਹਦਾ ਐਡਰੈਸ। ਕੀ ਕਰੋਗੇ ਤੁਸੀਂ? ਸਾਡੇ ਜਿੰਨੇ ਲੀਡਰ ਆਏ ਆ, ਮੈਂ ਕਹਿੰਦਾ ਨਾਂ ਨੀ ਲੈਂਦਾ, ਸਵੇਰ ਦੇ ਲੀਡਰ ਆਉਂਦੇ ਆ, ਗੱਲਾਂ ਮਾਰ ਕੇ ਜਾਈ ਜਾਂਦੇ ਪਏ ਆ, ਇਤੋਂ ਛੁੱਟ ਕੁਛ ਨਹੀਂ ਆ। ਨਾ ਕਿਸੇ ਲੀਡਰ ਨੇ ਇਹਦੇ ਉੱਤੇ ਬਿਆਨ ਦੇਣਾ, ਜਾਂ ਕਹਿ ਦਿਓ ਕਿਸੇ ਵੀ Hoshiarpur ਦੇ ਲੀਡਰ ਨੂੰ ਭਈਆਂ ਦੇ ਉੱਤੇ ਬਿਆਨ ਦੇ ਕੇ ਦਿਖਾ ਦੇਵੇ, ਸਵੇਰੇ ਸਾਰੀ ਵੋਟ ਬੈਂਕ ਮਰ ਜਾਣੀ ਆ। ਸਾਡਾ ਕੋਈ ਪੰਜਾਬੀ ਜਿਹਦੀ ਰੁੱਸ ਜਾਊਗਾ ਨਾ ਕਿਸੇ ਐਮਐਲਏ ਕੋਲੋਂ, ਉਹਨੇ ਆ ਕੇ ਮੜ ਦਾ ਪੋਲਾ ਕੀਤਾ, ਹਾਂ ਮੇਰਾ ਭਰਾ ਚੱਲ ਤੂੰ ਉੱਠ ਨਾਲ ਤੁਰ, ਅਸੀਂ ਉੱਠ ਕੇ ਤੁਰ ਪੈਂਦੇ ਆ। ਭਈਆਂ ਨੂੰ ਕਹਿ ਦਿਓ ਤੁਰ ਕੇ ਦਿਖਾ ਦੇਣਾ, ਆਪਣੇ ਲੀਡਰ ਤੋਂ ਬਿਨਾਂ ਕੋਈ ਤੁਰ ਕੇ ਦਿਖਾ ਦੇਵੇ। ਸਾਡੇ ਮਹੱਲੇ 'ਚ ਇੱਕ ਹੀ ਹੈ ਨਹੀਂ ਕਿਸੇ,
ਇੰਨੇ ਕੁ ਬੰਦੇ ਅਣਖੀ ਇਸ ਮਹੱਲੇ 'ਚ ਬਸ ਜਿੰਨੇ ਆਏ ਆ।
ਇਹ ਮਹੱਲੇ ਦੇ ਵੀ ਹੈ ਨਹੀਂ, ਇਹ ਮਹੱਲੇ ਦੇ ਵੀ ਹੈ ਨਹੀਂ।
ਜ਼ਮੀਰ ਮਰ ਗਿਆ ਲੋਕੋ, ਤੁਹਾਡਾ ਜ਼ਮੀਰ ਮਰ ਗਿਆ ਆ।
ਇਹ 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 ਸਿਰਫ ਛੋਟੇ ਜਿਹੇ ਸੱਦੇ ਦੇ ਉੱਤੇ ਮੇਰੀ ਫੇਸਬੁੱਕ, ਇੰਸਟਾਗ੍ਰਾਮ ਦੇਖ ਕੇ ਜਾਂ ਜਿਹਨਾਂ ਬਾਕੀਆਂ ਭਰਾਵਾਂ ਨੇ ਪੋਸਟਾਂ ਪਾਈਆਂ ਉਹਨਾਂ ਨੂੰ ਦੇਖ ਕੇ ਆਏ ਆ, ਫੋਨ ਨਹੀਂ ਕੀਤਾ ਗਿਆ ਕਿਸੇ ਨੂੰ।
ਇਨਸਾਨੀਅਤ ਦੇ ਨਾਤੇ ਸਾਰੇ ਇਕੱਠੇ ਹੋਏ ਆ ਅੱਜ ਇੱਥੇ।
ਆ ਮਹੱਲੇ ਦੇ ਵਿੱਚ ਕਿੰਨਾ ਕਿੰਨੀ ਦੁਨੀਆ ਰਹਿੰਦੀ ਆ, ਕਿਸੇ ਨੂੰ ਅਹਿਸਾਸ ਹੀ ਨਹੀਂ ਹੋਇਆ ਯਾਰ ਕਿਸੇ ਦਾ ਬੱਚੇ ਦੀ ਜਾਨ ਗਈ ਆ, ਪੰਜ ਸਾਲ ਦਾ ਬੱਚਾ, ਕਿੱਦਾਂ ਤਸੀਹੇ ਦਿੱਤੇ ਗਏ ਉਸ ਬੱਚੇ ਨੂੰ। ਕੌਣ ਹੈ?
ਸਾਰਿਆਂ ਦਾ ਆਪਣਾ ਆਪਣਾ ਫਰਜ਼ ਹੈ ਇਨਸਾਨੀਅਤ ਦੇ ਨਾਤੇ।
ਰਾਣੇ ਭਾਜੀ ਇੱਧਰ,
ਕੱਲ ਗਿਆਰਾਂ ਵਜੇ ਸਿਵਲ ਹਸਪੀਟਲ ਸਾਰਿਆਂ ਨੇ ਪਹੁੰਚਣਾ। ਇਹ ਪਰਿਵਾਰ ਦੇ ਨਾਲ ਸਾਰੇ ਜਥੇਬੰਦੀਆਂ ਖੜੀਆਂ ਆ।
ਰਾਣੇ ਭਾਜੀ ਇੱਧਰ, ਭਾਜੀ ਮੇਰੀ ਸੁਣ, ਭਾਜੀ ਭਾਜੀ ਸੁਣ ਕੇ ਸੁਣ ਕੇ
ਬੋਲੇ ਸੋਨਿਓ।
ਇੱਕ ਮਿੰਟ, ਮੈਂ ਅਪੀਲ ਕਰਦਾ ਮੇਰਾ ਭਰਾ, ਬਾੜ ਬੂੜ ਦਾ ਭਾਜੀ ਕੋਈ ਮਸਲਾ ਨਹੀਂ ਇੱਥੇ ਚੱਲਦਾ। ਇੱਥੇ ਆਸਾਨੀਆਂ ਦੇ ਨਾਂ ਤੇ ਇੱਥੇ ਆਪਣੇ ਮਹੱਲੇ ਦੇ ਵਿੱਚੋਂ ਤੁਸੀਂ ਹਜ਼ਾਰ ਹਜ਼ਾਰ ਰੁਪਏ ਦੇ ਕਮਰੇ ਦਿੰਦੇ ਨਾ, ਕਹਿੰਦੇ ਯੂਪੀ ਤੋਂ ਆ ਕੇ ਤੁਹਾਨੂੰ ਆਈਡੀ ਪ੍ਰੂਫ ਦਿਖਾਤਾ, ਤੁਸੀਂ ਕਮਰਾ ਦੇਤਾ। ਭਾਜੀ ਯੂਪੀ ਛੋਟਾ ਨਹੀਂ, ਤੁਸੀਂ ਭਈਆ ਨਹੀਂ ਲੱਭ ਸਕਦੇ, ਠੀਕ ਆ ਨਾ? ਇਹ ਤਾਂ ਭਾਜੀ ਸਾਰਾ ਖਾਲੀ ਹੋਣਾ ਚਾਹੀਦਾ ਆ, ਠੀਕ ਆ ਨਾ? ਇਹ ਸਾਰਾ ਖਾਲੀ ਕਰਨ 'ਚ ਮਸਲਾ ਹੱਲ ਆ। ਇੱਥੇ ਥੋੜਾ ਵੀ ਤੁਹਾਨੂੰ ਪ੍ਰੂਫ ਦੇਤਾ ਅਸੀਂ ਭਈਆ ਰੱਖ ਲਾਂਗੇ। ਭਾਜੀ ਆਪਣੇ ਬਾਹਰ 'ਚ ਅਪੀਲ ਕਰੋ, ਆਪਣੇ ਮਹੱਲੇ ਦੇ ਆਪਣੇ ਬਾਰ ਦੇ ਵਿੱਚ ਅਪੀਲ ਕਰੋ ਭਾਜੀ ਕੱਲ ਨੂੰ।
ਇੱਕ ਮਿੰਟ, ਇੱਕ ਮਿੰਟ। ਇਹ ਮੁੱਦਾ ਇਹ ਮੁੱਦਾ ਖਤਮ ਨਹੀਂ ਹੋਇਆ।
ਅੱਜ ਜਾਣਾ ਆ ਬਈ, ਅੱਜ ਸਾਰਿਆਂ ਨੇ ਵਾਰਨਿੰਗ ਦੇਣੀ ਹੈ ਭਾਈਆਂ ਨੂੰ।
ਇਹ ਮੁ- ਭਾਜੀ ਦੇਖੋ, ਵਾਰਨਿੰਗ ਇੱਥੇ ਸ਼ਰਮ ਆ ਜਿਹੜਾ channel ਆ, ਆਹ channel ਆ, ਸਾਰੇ ਦੇਖਦੇ ਆ। ਅੱਜ ਜਿਹੜੀ ਵਾਰਨਿੰਗ ਆ ਇਹ ਸਿਰਫ ਉੱਤੇ ਹੀ ਆ। ਮੌਕੇ ਤੇ ਸਾਡੇ ਕੋਲ ਐਮਸੀ ਆ ਗਏ ਆ। ਕੱਲ ਨੂੰ ਬਹਿ ਕੇ ਮਤਾ ਪਾਇਆ ਜਾਊਗਾ ਐਮਐਲਏ ਦੇ ਸਾਹਮਣੇ। ਮਤਾ ਪਾ ਕੇ ਜਦੋਂ ਦਾਹ ਸੰਸਕਾਰ ਹੁੰਦਾ, ਉਸ ਤੋਂ ਬਾਅਦ ਮੀਟਿੰਗ ਰੱਖੀ ਜਾਊਗੀ ਮਹੱਲੇ ਦੇ ਵਿੱਚ। ਏਦਾਂ ਹੀ ਇਕੱਠ ਇਕੱਠਾ ਹੋਊਗਾ, ਏਦਾਂ ਹੀ ਤੁਹਾਡੇ ਨਾਲ ਠੋਕ ਕੇ ਤੁਰਾਂਗੇ।
ਵੋਟਾਂ ਕੈਂਸਲ ਕਰਾਉਣਗੇ ਐਮਸੀ ਸਾਹਿਬ?
ਬਿਲਕੁਲ, ਆਹ ਦੇਖੋ, ਆਹ ਦੇਖੋ ਖੜੇ ਆ, ਉਹਨੀ ਵਾਅਦਾ ਕੀਤਾ ਮੈਂ ਉਹ ਵਾਰਡ।
ਇਹਨਾਂ ਦੀ ਵੋਟ ਬਣਦੀ ਨਹੀਂ ਚਾਹੀਦੀ ਜਿੰਨਾ ਚਿਰ ਭਾਜੀ ਵੋਟਾਂ ਕੈਂਸਲ ਨਹੀਂ ਹੁੰਦੀਆਂ।
ਭਾਜੀ ਇਹਨਾਂ ਨੂੰ ਟਾਈਮ ਦੇ ਦਿਓ, ਅਸੀਂ ਕੱਲ ਨੂੰ ਮੀਟਿੰਗ ਕਰਾਂਗੇ।
ਇੱਕ ਮਿੰਟ, ਇੱਕ ਮਿੰਟ, ਵੋਟਾਂ ਵੋਟਾਂ ਕੈਂਸਲ ਕਰਾਉਣਾ,
ਦੋ ਤਿੰਨਾਂ ਦਿਨਾਂ ਦਾ, ਹਫ਼ਤੇ ਦਾ ਟਾਈਮ ਦੇ ਦਿਓ, ਹਫ਼ਤੇ ਤੱਕ ਖਾਲੀ ਹੋਣੇ ਚਾਹੀਦੇ ਸਾਰੇ।
ਵੋਟਾਂ ਵੋਟਾਂ ਭਾਜੀ।
ਤਾਂ ਮੀਟਿੰਗ ਦੀ ਗੱਲ ਕਰੀ ਜਾਂਦੇ ਇਹ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.